ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਸਾਹਿਬ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ 350 ਸਾਲਾ ਸ਼ਤਾਬਦੀ ਨੂੰ ਸਮਰਪਿਤ 5 ਤਰੀਕ ਨੂੰ ਮਹਾਨ ਅੰਮ੍ਰਿਤ ਸੰਚਾਰ ਸਮਾਗਮ ਰੱਖੇ ਗਏ ਹਨ। ਉਪਰੰਤ 6 ਤਰੀਕ ਨੂੰ ਬਹੁਤ ਹੀ ਮਹਾਨ ਗੁਰਮਤਿ ਸਮਾਗਮ ਗੁਰਦੁਆਰਾ ਮੋਤੀ ਬਾਗ ਸਾਹਿਬ ਪਾਤਸ਼ਾਹੀ ਨੌਵੀਂ ਪਟਿਆਲਾ ਵਿਖੇ ਇਸ ਸ਼ਤਾਬਦੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੇ ਗੁਰਮਤਿ ਸਮਾਗਮ ਹਨ, ਉਹ ਆਰੰਭ ਹੋ ਚੁੱਕੇ ਹਨ। ਪਹਿਲਾ ਸਮਾਗਮ ਆ ਜਿਹੜਾ ਉਹ ਗੁਰਦੁਆਰਾ ਮੋਤੀ ਬਾਗ ਸਾਹਿਬ ਪਟਿਆਲਾ ਦੀ ਪਾਵਨ ਪਵਿੱਤਰ ਧਰਤੀ ਤੇ ਆਰੰਭ ਹੋ ਰਿਹਾ ਜੀ। ਸੋ ਸੁਸਾਇਟੀਆਂ, ਸੰਪਰਦਾਵਾਂ ਤੇ ਹੋਰ ਵੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸਾਡੇ ਨਾਭਾ ਹਲਕੇ ਦੇ ਇੰਚਾਰਜ ਸਾਹਿਬ ਲਾਲਕਾ ਸਾਹਿਬ, ਮੈਨੇਜਰ ਸਾਹਿਬ ਜੀ, ਹੋਰ ਵੀ ਸਮੁੱਚੀਆਂ ਸੰਗਤਾਂ।
ਹੋਰ ਕੀ ਜਿਹੜੀ ਪ੍ਰੋਗਰਾਮ ਦੀ ਰੂਪਰੇਖਾ ਜੀ?
ਰੂਪਰੇਖਾ ਇਹੀ ਹੈ ਜੀ ਵੀ ਸੰਗਤਾਂ ਨੂੰ ਲੈ ਕੇ ਆਉਣ ਜਾਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਾਹਨ ਨੇ ਜਿਹੜੇ ਉਹ ਮੁਹੱਈਆ ਕਰਾਏ ਗਏ ਨੇਗੇ। ਜਿਹੜੀਆਂ ਵੀ ਸੰਗਤਾਂ ਇਸ ਸ਼ਤਾਬਦੀ ਵਿੱਚ ਦਰਸ਼ਨ ਮੇਲੇ ਕਰਨਾ ਚਾਹੁੰਦੀਆਂ ਹਨ, ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਨੂੰ ਲੈ ਕੇ ਵੀ ਜਾਇਆ ਜਾਏਗਾ, ਛੱਡ ਕੇ ਵੀ ਜਾਇਆ ਜਾਏਗਾ।
ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵੱਡੀ ਖੁਸ਼ੀ ਦੀ ਗੱਲ ਹੈ ਕਿ 350 ਸਾਲਾ ਸਾਡੇ ਵਰਗੇ ਨਿਮਾਣੇ ਇਨਸਾਨਾਂ ਦੇ ਜੀਵਨ ਵਿੱਚ ਆ ਰਿਹਾ ਹੈ, ਕਿਉਂਕਿ ਇਹ ਭਾਗਾਂ ਨਾਲ ਇਹ ਸਮੇਂ ਮਿਲਦੇ ਹੈਗੇ ਨੇ। ਸੋ 350 ਸਾਲਾ ਜਿਹੜਾ ਮਨਾਉਣ ਦਾ ਸੁਭਾਗ ਪ੍ਰਾਪਤ ਹੋਇਆ, ਉਹ ਪਟਿਆਲੇ ਜ਼ਿਲ੍ਹੇ ਨੂੰ ਹੋਇਆ, ਜਿੱਥੇ ਗੁਰੂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਮੋਤੀ ਬਾਗ ਗੁਰਦੁਆਰਾ ਸਾਹਿਬ ਹੈ, ਉਹਦੇ ਵਿੱਚ ਸਮਾਗਮ, ਇਹ ਪਹਿਲਾ ਸਮਾਗਮ ਜਿਹੜਾ ਮਨਾਇਆ ਜਾ ਰਿਹਾ, ਕਿਉਂਕਿ 1975 'ਚ ਇਹ ਸਮਾਗਮ ਨੂੰ ਮਨਾਇਆ ਗਿਆ ਸੀਗਾ ਤੇ ਉਸ ਤੋਂ ਬਾਅਦ 'ਚ 50 ਸਾਲਾਂ ਬਾਅਦ ਇਹ ਸਮਾਗਮ ਜਿਹੜਾ ਹੈਗਾ ਦੁਬਾਰਾ ਪਟਿਆਲੇ ਦੀ ਧਰਤੀ ਤੇ ਮਨਾਉਣ ਦਾ ਮੌਕਾ ਮਿਲਿਆ। ਸੋ ਇਹ ਸਮਾਗਮ ਦੀ ਸ਼ੁਰੂਆਤ ਹੈਗੀ ਹੈ, ਉਸ ਤੋਂ ਬਾਅਦ ਲੜੀ ਵਾਈਜ਼ ਪੂਰੇ ਜ਼ਿਲ੍ਹਿਆਂ ਦੇ ਵਿੱਚ ਇਹ ਸਮਾਗਮ ਹੋਣਗੇ। ਸੋ ਪਟਿਆਲੇ 'ਚ ਪਹਿਲਾ ਸਮਾਗਮ ਹੈ ਤੇ ਮੈਂ ਬੇਨਤੀ ਕਰਦਾ ਕਿ ਸਾਰੇ ਨਾਭਾ ਹਲਕਾ ਦੇ ਨਿਵਾਸੀਆਂ ਨੂੰ ਕਿ ਇਹ ਵੱਡਾ ਭਾਗੀ ਸਮਾਂ ਹੈ ਕਿ ਆਪਾਂ ਇਹਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ, ਕਿਉਂਕਿ ਗੁਰੂ ਪਾਤਸ਼ਾਹ ਨੇ, ਗੁਰੂ ਤੇਗ ਬਹਾਦਰ ਮਹਾਰਾਜ ਨੇ ਜਿਹੜੀ ਕੁਰਬਾਨੀ ਸੀਗੀ, ਭਾਈ ਸਤੀ ਦਾਸ ਜੀ ਦੀ, ਭਾਈ ਮਤੀ ਦਾਸ ਜੀ ਦੀ, ਭਾਈ ਦਿਆਲਾ ਜੀ ਦੀ, ਇਹ ਜਿਹੜੀਆਂ ਕੁਰਬਾਨੀਆਂ ਸਨ, ਇਹ ਮਾਨਵਤਾ ਨੂੰ ਮੁੱਖ ਰੱਖ ਕੇ ਕੀਤੀਆਂ ਗਈਆਂ ਸਨ। ਇਹਦੇ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਵਧਾਉਣ ਵਾਸਤੇ ਗੁਰੂ ਪਾਤਸ਼ਾਹ ਨੇ ਕੁਰਬਾਨੀ ਦਿੱਤੀ। ਸੋ ਜਿਹੜੀ ਅੱਜ ਇਨਸਾਨੀਅਤ ਉਸ ਗੱਲ ਦਾ ਆਨੰਦ ਤੇ ਮਾਣ ਮਹਿਸੂਸ ਕਰ ਰਹੀ ਹੈ, ਕਿਉਂਕਿ ਜੇ ਗੁਰੂ ਪਾਤਸ਼ਾਹ ਨਾ ਕੁਰਬਾਨੀ ਦਿੰਦੇ ਤਾਂ ਸ਼ਾਇਦ ਇੱਥੇ ਸਾਰੇ ਹੀ ਮੁਸਲਮਾਨ ਭਰਾ ਹੀ ਹੁੰਦੇ ਤੇ ਜਿਹੜਾ ਗੁਲਦਸਤਾ ਹੈ ਇਹ ਨਾ ਹੁੰਦਾ। ਸੋ ਇਸ ਕਰਕੇ ਮੈਂ ਸਮਝਦਾ ਕਿ ਗੁਰੂ ਸਾਹਿਬ ਦੀ ਕੁਰਬਾਨੀ ਪੂਰੇ ਦੇਸ਼ ਨੂੰ ਮਨਾਉਣ ਦਾ ਮੌਕਾ ਮਿਲਿਆ। ਸੋ ਸਾਰੇ ਧਰਮਾਂ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਪਹਿਲਾ ਸਮਾਗਮ ਮੋਤੀ ਬਾਗ ਗੁਰਦੁਆਰਾ ਸਾਹਿਬ ਦੇ ਵਿੱਚ 5 ਤਰੀਕ, ਮੋਤੀ ਬਾਗ ਗੁਰਦੁਆਰਾ ਸਾਹਿਬ ਦੇ ਵਿੱਚ 5 ਤਰੀਕ, 4 ਤਰੀਕ ਤੋਂ ਆਰੰਭਤਾ ਹੋ ਰਹੀ ਹੈ ਤੇ 5 ਤਰੀਕ ਤੋਂ ਲੈ ਕੇ 6 ਤਰੀਕ 3 ਦਿਨ ਸਮਾਗਮ ਇਹ ਚੱਲਣਾ ਹੈਗਾ ਤੇ ਉਹਦੇ ਵਿੱਚ ਸ਼ਮੂਲੀਅਤ ਕਰਨ ਦੀ ਅਪੀਲ ਕਰਦਾ।
ਔਰ ਮੈਂ ਧੰਨਵਾਦ ਕਰਦਾ ਖਾਸ ਕਰਕੇ ਜਿਹੜੀ ਪ੍ਰਚਾਰ ਕਮੇਟੀ ਦੇ ਪ੍ਰਬੰਧਕ ਇੱਥੇ ਆਏ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਖਾਸ ਕਰਕੇ ਧੰਨਵਾਦ ਕਰਦਾ ਸਾਡੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਦਾ ਤੇ ਸਮੁੱਚੀਆਂ ਸੰਗਤਾਂ ਦਾ, ਤੇ ਬੇਨਤੀ ਵੀ ਕਰਦਾ ਕਿ ਆਪਾਂ ਸਾਰੇ ਇਹਦੇ ਵਿੱਚ ਸਮਾਂ ਦੇ ਕੇ ਆਪਣੇ ਸਮੇਂ ਨੂੰ ਕੀਮਤੀ ਸਮਾਂ ਬਣਾ ਲਈਏ, ਕਿਉਂਕਿ ਜਦੋਂ ਕਹਿੰਦੇ ਆ ਨਾ ਕਿ ਜੇ ਪੱਥਰ ਨੂੰ ਵੀ ਆਪਾਂ ਕਿਤੇ ਧੁੱਪ ਚੋਂ ਚੱਕ ਕੇ ਪਾਣੀ 'ਚ ਰੱਖ ਦਈਏ ਤਾਂ ਘੱਟੋ ਘੱਟ ਹੋਰ ਨਹੀਂ ਕੁਝ ਬਣਦਾ, ਤਾਂ ਉਹ ਤਪਸ਼ ਤੋਂ ਤਾਂ ਬਚ ਜਾਂਦਾ। ਤੇ ਜਦੋਂ ਆਪਾਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਇਸ ਸਮਾਗਮ ਵਿੱਚ ਜਾ ਕੇ ਸ਼ਾਮਲ ਹੋਵਾਂਗੇ ਤੇ ਸਾਡੇ ਜਿਹੜੇ ਮਨਾਂ ਦੇ ਉੱਪਰ ਤਪਸ਼ ਹੈ ਉਹ ਸ਼ਾਇਦ ਘਟ ਸਕਦੀ ਹੈ ਤੇ ਗੁਰੂ ਵਾਲੇ ਪਾਸੇ, ਗੁਰੂ ਵਾਲੇ ਰਸਤੇ ਨੂੰ ਤੁਰਿਆ ਜਾ ਸਕਦਾ ਹੈ। ਸੋ ਇਸ ਕਰਕੇ ਪਤਾ ਨਹੀਂ ਕਿਹੜੀ ਸੰਗਤ ਦੇ ਵਿੱਚੋਂ ਤੇ ਕਿਹੜੀ ਸ਼ਬਦ ਇਸ ਤਰ੍ਹਾਂ ਦੇ ਕੰਨਾਂ 'ਚ ਪੈਣੇ ਜਿਨ੍ਹਾਂ ਨਾਲ ਪਾਰ ਉਤਾਰਾ ਹੋਣਾ ਤੇ ਇਨਸਾਨ ਇਨਸਾਨ ਬਣ ਸਕਦਾ। ਸੋ ਇਸ ਕਰਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ਮੂਲੀਅਤ ਕਰੋ। ਸੋ ਬੱਸਾਂ ਦਾ ਪ੍ਰਬੰਧ ਵੀ ਹੈਗਾ, ਜਿਨ੍ਹਾਂ ਨੂੰ ਕੋਈ ਵਹੀਕਲ ਚਾਹੀਦੇ ਨੇ ਪੂਰੇ ਹਲਕੇ ਦੇ, ਨਾਭੇ ਹਲਕੇ ਦੇ ਲੋਕਾਂ ਨੂੰ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਨਾਲ ਇੱਥੇ ਆਪਣਾ ਟਾਈਮ ਇਹਨਾਂ ਨਾਲ ਮਿਲਾ ਕੇ, ਇਹਨਾਂ ਨਾਲ ਗੱਲਬਾਤ ਕਰਕੇ ਉਸ ਸਮੇਂ ਨੂੰ ਤੇ ਕਰ ਲੈਣ। 30 ਤਰੀਕ ਤੱਕ ਸਾਰੀਆਂ ਲਿਸਟਾਂ ਜਿਹੜੀਆਂ ਨੇ, ਜਿਨ੍ਹਾਂ ਨੇ ਬੱਸਾਂ ਚਾਹੀਦੀਆਂ, ਜਿਨ੍ਹਾਂ ਨੂੰ ਕੋਈ ਸਾਧਨ ਚਾਹੀਦੇ ਨੇ, ਉਹ 30 ਤਰੀਕ ਤੱਕ ਆਪਣੀ ਲਿਸਟ ਜਿਹੜੀ ਇੱਥੇ ਭੇਜ ਦੇਣ ਤਾਂ ਕਿ ਉਹਨਾਂ ਨੂੰ ਸਾਧਨ ਦਿੱਤੇ ਜਾਣ, ਉਸ ਸਮਾਗਮ ਵਿੱਚ ਜਾ ਸਕਣ। ਸੋ ਬਹੁਤ ਧੰਨਵਾਦ ਸੰਗਤਾਂ ਦਾ।
ਸਮਾਗਮ ਮਨਾਇਆ ਜਾ ਰਿਹਾ, ਉਸ ਸੰਬੰਧੀ ਆਪ ਜੀ ਕੀ ਕਹਿਣਾ ਚਾਹੋਗੇ?
ਜੀ, ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ। ਗੁਰੂ ਤੇਗ ਬਹਾਦਰ ਮਹਾਰਾਜ ਦੀ ਜੋ ਸ਼ਹਾਦਤ ਹੈ, ਉਹਨੂੰ 350 ਸਾਲ ਹੋ ਰਹੇ ਨੇ। ਇਹ ਜਿਹੜਾ ਸਮਾਗਮ ਹੈ ਗੁਰਦੁਆਰਾ ਮੋਤੀ ਬਾਗ ਸਾਹਿਬ ਦੀ ਧਰਤੀ ਪਟਿਆਲੇ ਤੇ ਮਨਾਇਆ ਜਾ ਰਿਹਾ। 5 ਤਰੀਕ ਦਾ ਭਾਰੀ ਅੰਮ੍ਰਿਤ ਸੰਚਾਰ ਸਮਾਗਮ ਵੀ ਹੋ ਰਿਹਾ, ਕਿਉਂਕਿ ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਜੋ ਸਾਡੇ ਸਤਿਕਾਰਯੋਗ ਨਾਭੇ ਦੇ, ਪਟਿਆਲੇ ਦੇ ਹਲਕਾ ਇੰਚਾਰਜ ਨੇ ਸਰਦਾਰ ਮੱਖਣ ਸਿੰਘ ਜੀ ਲਾਲਕਾ, ਉਹਨਾਂ ਨੇ ਸਾਰਾ ਵਿਸਥਾਰ ਸਹਿਤ ਦੱਸ ਹੀ ਦਿੱਤਾ। ਸਰਦਾਰ ਰਵਿੰਦਰ ਸਿੰਘ ਜੀ ਨਾਨੋਕੀ ਤੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਰਸ਼ਨ ਸਿੰਘ ਜੀ ਪਟਿਆਲਾ, ਜੋ ਮੈਨੇਜਰ ਨੇ ਗੁਰਦੁਆਰਾ ਘੋੜਿਆਂ ਵਾਲੇ ਨਾਭੇ। ਤੇ ਇਹ ਸਮਾਗਮ ਆ ਜਿਹੜਾ ਵੱਡੀ ਪੱਧਰ ਤੇ ਰੱਖਿਆ ਵੀ ਜਿਹੜਾ ਸਿੱਖੀ ਆ ਉਹ ਭਾਈ ਦਿਆਲੇ ਜੀ ਦੀ ਤਰ੍ਹਾਂ, ਭਾਈ ਸਤੀ ਦਾਸ ਦੀ ਤਰ੍ਹਾਂ, ਮਤੀ ਦਾਸ ਦੀ ਤਰ੍ਹਾਂ ਨਿਭਾਉਣੀ ਚਾਹੀਦੀ ਤੇ ਗੁਰੂ ਵਾਲੇ ਬਣਨਾ ਚਾਹੀਦਾ ਵੱਧ ਤੋਂ ਵੱਧ। ਤੇ ਅੰਮ੍ਰਿਤ ਛਕਣ ਵਾਲੇ ਪ੍ਰਾਣੀਆਂ ਨੂੰ ਜੋ ਕਕਾਰ ਨੇ ਉਹ ਭੇਟਾ ਰਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤੇ ਜਾਣਗੇ। 5 ਤਰੀਕ ਦਾ ਇਹ ਸਮਾਗਮ ਅੰਮ੍ਰਿਤ ਸੰਚਾਰ ਦਾ, 6 ਤਰੀਕ ਦਾ ਵੱਡਾ ਸਮਾਗਮ, ਉਹਦੇ ਵਿੱਚ ਸਾਰੀਆਂ ਜਿਹੜੀਆਂ ਸੰਪਰਦਾਵਾਂ, ਸਿੱਖ ਜਥੇਬੰਦੀਆਂ ਤੇ ਉਹ ਸ਼ਮੂਲੀਅਤ ਕਰ ਰਹੀਆਂ ਤੇ ਸੰਗਤਾਂ ਨੂੰ ਜਿਹੜੇ ਸਾਧਨ ਨੇ ਉਹ ਵੀ ਮੁਹੱਈਆ ਕਰਾਏ ਜਾ ਰਹੇ ਨੇ। ਆਉਣ ਜਾਣ ਦਾ ਪ੍ਰਬੰਧ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ।
ਹਾਂਜੀ, ਆਪ ਜੀ ਕੀ ਕਹੋਗੇ ਇਸ ਮੌਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਉਹ ਇੱਕ ਬਹੁਤ ਵੱਡਾ ਉਪਰਾਲਾ ਹੈ ਸ਼੍ਰੋਮਣੀ ਕਮੇਟੀ ਵੱਲੋਂ। ਸੋ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਦਾ, ਸਮੂਹ ਸ਼੍ਰੋਮਣੀ ਕਮੇਟੀ ਦਾ, ਜਿਹੜਾ ਇੰਨਾ ਵੱਡਾ ਉਹਨਾਂ ਨੇ ਉਪਰਾਲਾ ਕੀਤਾ ਹੈ, ਜੋ ਕਿ ਸੰਗਤਾਂ ਨੂੰ ਇੱਕ ਸੇਧ ਦਊਗਾ। ਉਹਨਾਂ ਕੋਲ ਬਹੁਤ ਵਡਭਾਗੀ ਸਮਾਂ ਹੈ, ਉਹ ਉੱਥੇ ਜਾ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਨੇ ਤੇ ਗੁਰੂ ਦੇ ਜਹਾਜ਼ੇ ਚੜ੍ਹ ਸਕਦੇ ਨੇ। ਸੋ ਆਪਣੇ ਆਉਣ ਵਾਲੇ ਜੀਵਨ ਨੂੰ ਉਹ ਮੁਸ਼ਕਲਾਂ ਤੋਂ ਰਹਿਤ ਕਰ ਸਕਦੇ ਨੇ ਅਗਰ ਉਹ ਗੁਰੂ ਦੇ ਲੜ ਲੱਗਦੇ ਨੇ। ਵਾਹਿਗੁਰੂ ਜੀ ਕਾ।